ਰੈਡੀ। ਸ਼ਹਿਦ ਸੁੰਦਰਤਾ ਅਤੇ ਸਿਹਤ ਦੋਵਾਂ ਲਈ ਗੁਣਕਾਰੀ ਹੁੰਦਾ ਹੈ ਡੰਡੀ। ਤੁਹਾਡੀ ਚਮੜੀ ਕਿਸੇ ਕਿਸਮ ਦੀ ਵੀ ਹੋਵੇ, ਚਮੜੀ ਉੱਤੇ ਸ਼ਹਿਦ ਦੀ ਮਾਲਿਸ਼ ਨਾਲ ਚਮੜੀ ਕੋਮਲ ਅਤੇ ਮੁਲਾਇਮ ਬਣਦੀ ਹੈ ਅਤੇ ਚਮੜੀ ਦਾ ਰੁੱਖਾਪਣ ਘੱਟ ਹੁੰਦਾ ਹੈ ਡੰਡੀ। ਸ਼ਹਿਦ ਚਮੜੀ ਉੱਤੇ ਜਾਦੂ ਦੀ ਤਰ੍ਹਾਂ ਕੰਮ ਕਰਦਾ ਹੈ ਡੰਡੀ। ਸ਼ਹਿਦ ਦੀ ਵਰਤੋਂ ਮਾਸਕ ਤੋਂ ਲੈ ਕੇ ਕੁਦਰਤੀ ਮਾਇਸਚਰਾਈਜ਼ਰ ਦੇ ਰੂਪ ਵਿੱਚ ਕੀਤੀ ਜਾ ਸਕਦੀ ਹੈ ਡੰਡੀ। ਸਾਡੀ ਚਮੜੀ ਨੂੰ ਨਮੀ ਚਾਹੀਦੀ ਹੁੰਦੀ ਹੈ ਡੰਡੀ। ਮਾਇਸਚਰਾਈਜ਼ਰ ਚਮੜੀ ਨੂੰ ਕੋਮਲ, ਸਿਹਤਮੰਦ ਅਤੇ ਆਕਰਸ਼ਕ ਬਣਾਈ ਰੱਖਦਾ ਹੈ ਡੰਡੀ। ਚਮੜੀ ਨਾਲ ਜੁੜੀਆਂ ਸਮੱਸਿਆਵਾਂ ਲਈ ਸ਼ਹਿਦ ਕਾਫੀ ਫਾਇਦੇਮੰਦ ਸਾਬਤ ਹੁੰਦਾ ਹੈ ਡੰਡੀ। ਸ਼ਹਿਦ ਵਿੱਚ iron, calcium, potassium, sodium, amino acid ਅਤੇ ਐਂਜ਼ਾਈਮ ਵਰਗੇ ਵਿਟਾਮਿਨਜ਼ ਅਤੇ ਖਣਿਜ ਪਾਏ ਜਾਂਦੇ ਹਨ ਡੰਡੀ। ਇਸ ਵਿੱਚ ਵਿਟਾਮਿਨ ਬੀ ਅਤੇ ਸੀ ਵੀ ਹੁੰਦੇ ਹਨ ਡੰਡੀ। ਚਮੜੀ ਵਿੱਚ ਨਿਖਾਰ ਲਈ 2 ਚਮਚ ਸ਼ਹਿਦ ਵਿੱਚ ਚੁਟਕੀ ਭਰ ਹਲਦੀ ਮਿਲਾ ਕੇ ਬਣੇ ਫੇਸ ਪੈਕ ਨੂੰ 20 ਮਿੰਟ ਚਿਹਰੇ ਉੱਤੇ ਲਗਾਉਣ ਤੋਂ ਬਾਅਦ ਤਾਜ਼ੇ ਪਾਣੀ ਨਾਲ ਚਿਹਰਾ ਧੋ ਲਓ ਡੰਡੀ। ਇਸ ਨਾਲ ਚਿਹਰੇ ਦੀ ਰੰਗਤ ਵਿੱਚ ਨਿਖਾਰ ਆਵੇਗਾ ਡੰਡੀ। ਇਸ ਨੂੰ ਤੁਸੀਂ ਹਫ਼ਤੇ ਵਿੱਚ ਦੋ ਵਾਰ ਲਗਾ ਸਕਦੇ ਹੋ ਡੰਡੀ। ਕੱਚ ਦੇ ਭਾਂਡੇ ਵਿੱਚ ਬਰਾਬਰ ਮਾਤਰਾ ਵਿੱਚ ਸ਼ਹਿਦ ਅਤੇ ਨਿੰਬੂ ਰਸ ਮਿਲਾ ਕੇ ਇਸ ਵਿੱਚ ਚੁਟਕੀ ਭਰ ਹਲਦੀ ਮਿਲਾ ਕੇ ਇਸ ਤਰ੍ਹਾਂ ਮਿਸ਼ਰਣ ਬਣਾਓ ਕਿ ਸਮੂਥ ਪੇਸਟ ਬਣ ਜਾਵੇ ਡੰਡੀ। ਇਸ ਪੇਸਟ ਨੂੰ ਚਿਹਰੇ ਉੱਤੇ ਲਗਾ ਕੇ ਅੱਧੇ ਘੰਟੇ ਬਾਅਦ ਰੈਡੀ ਤਾਜ਼ੇ ਪਾਣੀ ਨਾਲ ਧੋ ਲਓ ਡੰਡੀ। ਇਸ ਨੂੰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਲਗਾਤਾਰ ਵਰਤੋਂ ਕਰਕੇ ਚਮੜੀ ਨੂੰ ਕੋਮਲ ਅਤੇ ਆਕਰਸ਼ਕ ਬਣਾ ਸਕਦੇ ਹੋ ਡੰਡੀ।
ਜੇਕਰ ਤੁਸੀਂ ਚਿਹਰੇ ਉੱਤੇ ਦਾਗ ਧੱਬਿਆਂ ਤੋਂ ਪਰੇਸ਼ਾਨ ਹੋ ਤਾਂ ਸ਼ਹਿਦ ਕਾਫੀ ਮਦਦਗਾਰ ਸਾਬਤ ਹੋ ਸਕਦਾ ਹੈ ਡੰਡੀ। ਇਸ ਲਈ ਐਲੋਵੇਰਾ, ਕੁਆਰ ਜੈਲ, ਹਲਦੀ ਪਾਊਡਰ ਅਤੇ ਸ਼ਹਿਦ ਨੂੰ ਮਿਲਾ ਕੇ ਇੱਕ ਪੇਸਟ ਬਣਾ ਲਓ ਡੰਡੀ। ਇਸ ਪੇਸਟ ਨੂੰ ਚਿਹਰੇ ਉੱਤੇ ਲਗਾ ਕੇ ਇਸ ਨੂੰ ਕੁਦਰਤੀ ਰੂਪ ਨਾਲ ਸੁੱਕਣ ਦਿਓ ਅਤੇ ਬਾਅਦ ਵਿੱਚ ਤਾਜ਼ੇ ਸਧਾਰਨ ਪਾਣੀ ਨਾਲ ਧੋ ਲਓ ਡੰਡੀ। ਇੱਕ ਚੁਟਕੀ ਘਰ ਦੀ ਪੀਸੀ ਹੋਈ ਹਲਦੀ, ਇੱਕ ਚਮਚ ਸ਼ਹਿਦ ਅਤੇ ਉਸ ਵਿੱਚ 2 ਚਮਚ ਕੱਚੇ ਦੁੱਧ ਨੂੰ ਮਿਲਾ ਕੇ ਚਿਹਰੇ ਉੱਤੇ ਲਗਾ ਲਓ ਅਤੇ 10 ਮਿੰਟ ਬਾਅਦ ਤਾਜ਼ੇ ਪਾਣੀ ਨਾਲ ਧੋ ਲਓ ਡੰਡੀ। ਤੁਸੀਂ ਦੁੱਧ ਵਿੱਚ ਕੇਸਰ ਵੀ ਮਿਲਾ ਸਕਦੇ ਹੋ ਅਤੇ ਧਿਆਨ ਰੱਖੋ ਕਿ ਹਲਦੀ ਘਰ ਦੀ ਪੀਸੀ ਹੋਈ ਹੋਵੇ ਡੰਡੀ। ਇਸ ਲਗਾਤਾਰ ਵਰਤੋਂ ਨਾਲ ਚਿਹਰੇ ਦੀ ਦਿੱਖ ਵਿੱਚ ਨਿਖਾਰ ਆਵੇਗਾ ਅਤੇ ਚਮੜੀ ਕੋਮਲ ਅਤੇ ਮੁਲਾਇਮ ਹੋਵੇਗੀ ਡੰਡੀ। 2-3 ਚਮਚ ਕੱਚਾ ਦੁੱਧ ਅਤੇ ਇੰਨੀ ਹੀ ਮਾਤਰਾ ਵਿੱਚ ਕੱਚਾ ਸ਼ਹਿਦ ਲੈ ਕੇ ਇਸ ਦਾ ਮਿਸ਼ਰਣ ਬਣਾ ਲਓ ਡੰਡੀ। ਇਸ ਮਿਸ਼ਰਣ ਨੂੰ ਆਪਣੇ ਚਿਹਰੇ, ਗਰਦਨ ਅਤੇ ਸਰੀਰ ਦੇ ਖੁੱਲ੍ਹੇ ਹਿੱਸੇ ਉੱਤੇ ਲਗਾਓ ਅਤੇ ਆਪਣੀਆਂ ਉਂਗਲੀਆਂ ਨਾਲ ਸਰਕੂਲਰ ਮੋਸ਼ਨ ਵਿੱਚ ਮਾਲਿਸ਼ ਕਰੋ ਅਤੇ ਅੱਧੇ ਘੰਟੇ ਬਾਅਦ ਪਾਣੀ ਨਾਲ ਧੋ ਲਓ ਡੰਡੀ। ਤੁਸੀਂ ਇਸ ਨੂੰ ਦਿਨ ਵਿੱਚ ਦੋ ਵਾਰ ਵਰਤੋਂ ਵਿੱਚ।